ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ। ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ। ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ। ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ।
ਹੁਣੇ ਹੁਣੇ ਅਸੀਂ ਮੈਮੋਰੰਡਮ, ਹੁਸ਼ਿਆਰਪੁਰ ਜਿਹੜਾ ਕਾਂਡ ਹੋਇਆ, ਹਰਵੀਰ ਸਾਡੇ ਬੱਚੇ ਦਾ ਕਤਲ ਹੋਇਆ, ਰੇਪ ਹੋਇਆ, ਉਹਦੇ ਸੰਬੰਧ ਵਿੱਚ ਆਪਾਂ ਮੈਮੋਰੰਡਮ SHO ਸਾਹਿਬ ਮੁਕੇਰੀਆਂ ਦਲਜੀਤ ਸਿੰਘ ਜੀ ਉਹਨਾਂ ਨੂੰ ਦਿੱਤਾ ਹੈ। ਤੇ ਬਹੁਤ ਸਾਰੀਆਂ ਸਾਡੀਆਂ ਪਿੰਡਾਂ ਦੇ ਲੋਕ, ਮੇਰੇ ਵੀਰ ਗੁਰਦਾਸਪੁਰ ਤੋਂ, ਮੁਕੇਰੀਆਂ ਦੇ ਪੂਰੇ ਹਲਕਿਆਂ ਤੋਂ, ਸੁਰਜੀਤ ਹੋਣਾ ਨੇ, ਸਾਡੇ ਭਾਈ ਸਾਹਿਬ ਨੇ, ਇਹਨਾਂ ਦੀ ਹਿੰਮਤ ਦੇ ਸਾਰਿਆਂ ਦੇ ਨਾਲ, ਸਤਨਾਮ ਸਰਪੰਚ ਜੀ, ਉਹਨਾਂ ਦੀ ਹਿੰਮਤ ਦੇ ਨਾਲ ਸਾਰੇ ਦੋਸਤ ਜਿਹੜੇ ਆ ਇਕੱਤਰਿਤ ਹੋਏ ਆ।
ਸਤਨਾਮ ਸਰਪੰਚ।
ਤੇ ਅਸੀਂ ਖੁੱਲ੍ਹ ਕੇ ਜਿਹੜਾ ਹੁਸ਼ਿਆਰਪੁਰ ਕਾਂਡ ਆ ਉਹਦੀ ਵਿਰੋਧਤਾ ਕਰਦੇ ਆ, ਤੇ ਜਿਹੜਾ ਜ਼ੁਲਮਕਾਰ ਉਹ ਪ੍ਰਵਾਸੀ ਮਜ਼ਦੂਰ ਸੀ ਉਹਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਤਾਂ ਕਿ ਬਾਕੀ ਜਿਹੜੇ ਇੱਥੇ ਜਿਹੜੇ ਕੋਈ ਰਹਿੰਦੇ ਨੇ, ਕ੍ਰਿਮੀਨਲ ਰਹਿੰਦੇ ਨੇ, ਪ੍ਰਵਾਸੀਆਂ ਦੇ ਰੂਪ 'ਚ ਕ੍ਰਿਮੀਨਲ ਰਹਿੰਦੇ ਆ, ਉਹਨਾਂ ਨੂੰ ਵੀ ਅਕਲ ਆ ਜਾਏ, ਫਾਂਸੀ ਦੀ ਸਜ਼ਾ ਹੋਵੇ, ਫਾਸਟ ਟਰੈਕ ਅਦਾਲਤ ਜਿਹੜੀ ਇੱਕ ਕਾਇਮ ਹੋਵੇ, ਹਾਈ ਕੋਰਟ ਦੇ ਜਸਟਿਸ ਜਿਹੜੇ ਆ ਉਸ ਫਾਸਟ ਟਰੈਕ ਅਦਾਲਤ ਦੇ ਵਿੱਚ ਉਹਨਾਂ ਨੂੰ ਕਾਇਮ ਕੀਤਾ ਜਾਏ। ਆਜੋ ਅੰਦਰ ਆਜੋ। ਸਾਡੇ ਬਲਵਿੰਦਰ ਕੌਰ ਖਾਲਸਾ ਜੀ ਤੇ ਉਹ ਵੀ ਇੱਥੇ ਸਾਡੇ ਕੋਲ ਪਹੁੰਚੇ ਆ। ਮੈਂ ਆਪਣੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਸਾਡੀ ਇਸ ਐਜੀਟੇਸ਼ਨ ਦੇ ਵਿੱਚ ਸ਼ਾਮਲ ਹੋਏ ਆ। ਕਿ ਫਾਸਟ ਟਰੈਕ ਅਦਾਲਤ ਦਾ ਮੈਂ ਜ਼ਿਕਰ ਕਰ ਰਿਹਾ ਸੀ ਕਿ ਫਾਸਟ ਟਰੈਕ ਅਦਾਲਤ ਕਾਇਮ ਕਰਕੇ ਜਲਦੀ ਤੋਂ ਜਲਦੀ ਇਸ ਕੇਸ ਦਾ ਨਿਪਟਾਰਾ ਕਰਕੇ ਤੇ ਉਸ ਭਈਏ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇ, ਤੇ ਬਾਕੀ ਜਿਹੜੇ ਇੱਥੇ ਪ੍ਰਵਾਸੀ ਆ ਉਹਨਾਂ ਦੀ ਵੀ ਪੀਸੀਸੀ ਕਲੀਅਰ ਕਰਵਾਈ ਜਾਵੇ। ਜਿੱਦਾਂ ਫੋਰਨ 'ਚ ਜਾਣ ਲਈ ਪੀਸੀਸੀ ਕਲੀਅਰ ਕਰਨੀ ਪੈਂਦੀ ਆ, ਉਹ ਇਹਨਾਂ ਦੀ ਵੀ ਬਿਹਾਰ ਤੋਂ ਜਦੋਂ ਆਉਂਦੇ, ਯੂਪੀ ਤੋਂ ਆਉਂਦੇ, ਬੰਗਾਲ ਤੋਂ ਆਉਂਦੇ, ਇਹਨਾਂ ਦੀ ਪੀਸੀਸੀ ਕਲੀਅਰ ਕੀਤੀ ਜਾਵੇ। ਇਹ ਪੱਕਾ ਕਾਨੂੰਨ ਬਣਨਾ ਚਾਹੀਦਾ।